ਪਾਰਟੀ ਜਿੰਦਾਬਾਦ! ਮੈਡਮ ਅਰੁਣਾ ਚੌਧਰੀ ਜਿੰਦਾਬਾਦ! ਬਾਊ ਅਸ਼ੋਕ ਚੌਧਰੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਮੈਡਮ ਅਰੁਣਾ ਚੌਧਰੀ ਜਿੰਦਾਬਾਦ! ਬਾਊ ਅਸ਼ੋਕ ਚੌਧਰੀ ਜਿੰਦਾਬਾਦ!
ਦੀਨਾਨਗਰ ਹਲਕੇ ਦੇ ਪਿੰਡ ਨਾਨੋ ਨੰਗਲ ਦੇ ਆਪ ਪਾਰਟੀ ਦੇ ਆਗੂ ਹਰਚਰਨ ਸਿੰਘ ਵਾਲੀਆ ਸਾਥੀਆਂ ਸਮੇਤ ਕਾਂਗਰਸ ਪਾਰਟੀ 'ਚ ਹੋਏ ਸ਼ਾਮਿਲ। ਵਿਧਾਇਕਾ ਅਰੁਣਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੇ ਸਿਰੋਪੇ ਪਾ ਕੇ ਕੀਤਾ ਸਨਮਾਨਿਤ। ਵਿਧਾਨ ਸਭਾ ਹਲਕਾ ਦੀਨਾਨਗਰ ਤੋਂ ਆਮ ਆਦਮੀ ਪਾਰਟੀ ਨੂੰ ਉਸ ਵੇਲੇ ਵੱਡਾ ਝਟਕਾ ਲੱਗਾ, ਜਦੋਂ ਪਿੰਡ ਨਾਨੋ ਨੰਗਲ ਦੇ ਆਮ ਆਦਮੀ ਪਾਰਟੀ ਦੇ ਆਗੂ ਹਰਚਰਨ ਸਿੰਘ ਵਾਲੀਆ ਵੱਡੀ ਗਿਣਤੀ 'ਚ ਸਾਥੀਆਂ ਸਮੇਤ ਆਪ ਪਾਰਟੀ ਨੂੰ ਅਲਵਿਦਾ ਕਹਿ ਕਾਂਗਰਸ ਪਾਰਟੀ 'ਚ ਸ਼ਾਮਿਲ ਹੋ ਗਏ। ਇਸ ਮੌਕੇ ਤੇ ਵਿਧਾਇਕਾ ਅਰੁਣਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੇ ਸਿਰੋਪੇ ਪਾ ਕੇ ਉਹਨਾਂ ਨੂੰ ਸਨਮਾਨਿਤ ਕੀਤਾ। ਇਸ ਮੌਕੇ ਤੇ ਸਾਬਕਾ ਚੇਅਰਮੈਨ ਹਰਵਿੰਦਰ ਸਿੰਘ ਭੱਟੀ, ਜ਼ਿਲ੍ਹਾ ਪਰਿਸ਼ਦ ਦੇ ਉਮੀਦਵਾਰ ਗੁਰਦਰਸ਼ਨ ਸਿੰਘ ਰੰਧਾਵਾ, ਕਾਂਗਰਸੀ ਨੇਤਾ ਹੀਰਾ ਲਾਲ, ਵਰਿੰਦਰ ਨੌਸ਼ਹਿਰਾ ਵੀ ਮੌਜੂਦ ਸਨ।
ਦੱਸ ਦਿਓ, ਅੱਜ ਬੜਾ ਵੱਡਾ ਦਿਨ ਲੱਗ ਰਿਹਾ ਜੀ, ਕਾਂਗਰਸ ਪਾਰਟੀ ਜੁਆਇਨ ਕਰ ਰਿਹਾ।
ਵੇਖੋ ਜੀ, ਕਾਂਗਰਸ ਪਾਰਟੀ ਦੇ ਸਾਡੇ ਵਧੀਆ ਲੀਡਰ ਨੇ ਅਸ਼ੋਕ ਚੌਧਰੀ ਜੀ, ਮੈਡਮ ਸਾਡੇ ਐਮਐਲਏ ਬੜੇ ਵਧੀਆ ਕੰਮ ਤੇ ਬੜੇ ਨੇਕ ਨੇ, ਜਿਹਦੇ ਕਰਕੇ ਸਾਡਾ ਵੀ ਦਿਲ ਕੀਤਾ ਵੀ ਅਸੀਂ ਇਹ ਪਾਰਟੀ 'ਚ ਆਈਏ ਤੇ ਇਸ ਪਾਰਟੀ 'ਚ ਕੰਮ ਕਰੀਏ, ਜਿਹਦੇ ਕਰਕੇ ਅਸੀਂ ਕਾਂਗਰਸ ਪਾਰਟੀ ਅੱਜ ਜੁਆਇਨ ਕਰ ਰਹੇ ਹਾਂ ਬਾਊ ਹੁਣਾਂ ਦੇ ਹਾਜ਼ਰੀ 'ਚ।
ਪਾਰਟੀ ਛੱਡ ਕੇ ਭਾਈ ਤੁਸੀਂ ਆਏ ਹੋ?
ਪਾਰਟੀ ਅਸੀਂ ਆਮ ਪਾਰਟੀ ਦੀ ਮਦਦ ਕੀਤੀ ਸੀ ਪਿਛਲੀ ਵਾਰ, ਆਮ ਪਾਰਟੀ 'ਚ ਅਸੀਂ ਕੰਮ ਕੀਤਾ ਸੀ, ਪਰ ਨਹੀਂ ਸਾਨੂੰ ਉੱਥੇ ਕੋਈ ਨਿਆਂ ਨਹੀਂ ਸਾਨੂੰ ਚੰਗਾ ਲੱਗਾ, ਉਹਨਾਂ ਦੀਆਂ ਨੀਤੀਆਂ ਨਹੀਂ ਚੰਗੀਆਂ ਲੱਗੀਆਂ, ਜਿਹਦੇ ਕਰਕੇ ਅਸੀਂ ਉੱਥੋਂ ਕਿਨਾਰਾ ਕਰਕੇ ਤੇ ਅਸੀਂ ਕਾਂਗਰਸ ਪਾਰਟੀ 'ਚ ਸ਼ਾਮਲ ਹੋਏ।
ਪਹਿਲਾਂ ਬਲਾਕ ਸੰਮਤੀ ਤੁਸੀਂ ਕਿਸ ਪਾਰਟੀ ਵੱਲੋਂ ਲੜੀ?
ਮੈਂ ਅਕਾਲੀ ਦਲ ਵੱਲੋਂ ਬਲਾਕ ਸੰਮਤੀ ਪਹਿਲੇ ਇਲੈਕਸ਼ਨ ਲੜੀ ਸੀ। ਉਸ ਤੋਂ ਬਾਅਦ ਫਿਰ ਮੈਂ ਉੱਥੋਂ ਵੀ ਪਿੱਛੇ ਹੀ ਹਟ ਗਿਆ ਸੀ, ਨਹੀਂ ਸਾਨੂੰ ਚੰਗਾ ਲੱਗਾ ਉੱਥੇ ਵੀ। ਇਹ ਕਰਕੇ ਅਸੀਂ ਫਿਰ ਹੁਣ ਸੋਚਿਆ ਵੀ ਅਸੀਂ ਆਪਣੇ ਮੈਡਮ ਹੁਣਾਂ ਦਾ, ਅਸ਼ੋਕ ਹੁਣਾਂ ਦੇ ਨਾਲ ਹੀ ਕੰਮ ਕਰਨਾ।
ਠੀਕ ਹੈ।
ਵਾਹਿਗੁਰੂ ਜੀ ਫਤਿਹ ਜੀ।
ਕੀ ਨਾਮ ਸਰ, ਕਿਹੜਾ ਪਿੰਡ?
ਮੇਰਾ ਨਾਮ ਸਰਵਣ ਸਿੰਘ, ਪਿੰਡ ਝੰਡੇ ਚੱਕ। ਮੈਂ ਪਿੰਡ ਦਾ ਪੰਚਾਇਤ ਮੈਂਬਰ ਵੀ ਹਾਂ। ਤੇ ਅਸੀਂ ਪਿਛਲੀ ਵਾਰੀ ਆਪਣੀ ਖੁਸ਼ੀ ਨਾਲ ਹੀ ਅਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਵੀ ਚਲੋ ਸ਼ਾਇਦ ਕੋਈ ਵਧੀਆ ਸਰਕਾਰ ਆਏਗੀ ਤੇ ਵਧੀਆ ਕੰਮ ਕਰਨਗੇ, ਪਰ ਅਸੀਂ ਉਹ ਜੁਆਇਨ ਕਰਕੇ ਬਹੁਤ ਘਾਟਾ ਖਾਧਾ ਜੀ। ਸਾਡਾ ਟਰੱਕਾਂ ਦਾ ਕੰਮ ਆ ਸਾਡਾ, ਕਿਸੇ ਨੂੰ ਆਮ ਇਲਾਕੇ 'ਚ ਪੁੱਛ ਲਓ, ਸਾਡੇ ਨਾਲ ਬਹੁਤ ਧੱਕਾ ਹੋਇਆ। ਜਿਹੜੇ ਬੰਦੇ ਦਾ ਕੋਈ ਟਰੱਕ ਤੇ ਛੱਡੋ, ਟਰਾਲੀ ਵੀ ਸ਼ਾਇਦ ਨਾ ਹੋਏ, ਸਾਡੇ ਸਿਰ ਤੇ ਲਿਆ ਕੇ ਪ੍ਰਧਾਨ ਬਿਠਾਤੇ ਆ। ਇਸ ਕਰਕੇ ਦੁਖੀ ਹੋਏ ਦੇ ਅਸੀਂ ਆਪਣੀ ਘਰ ਦੇ ਬੰਦੇ ਜਿਹੜੇ ਸਾਡੀ ਅੱਜ ਤੋਂ 20 ਸਾਲ ਦੇ ਮੈਂਬਰ ਰਹੇ, ਆਪਣੇ ਐਮਐਲਏ ਸਾਹਿਬ ਰਹੇ ਆ, ਨਾ ਸਾਡਾ ਇਹਨਾਂ ਨੇ ਪੂਰਾ ਸਾਥ ਦਿੱਤਾ ਅਜੇ ਤੱਕ ਇਹਨਾਂ ਨੇ, ਤਾਂ ਅਸੀਂ ਤਾਂ ਕਰਕੇ ਆਪਣੀ ਕਾਂਗਰਸ ਪਾਰਟੀ 'ਚ ਹੀ ਜੁਆਇਨ ਕਰ ਲਿਆ ਜੀ।
ਪਰਿਵਾਰ 'ਚ ਵਾਧਾ ਹੋਇਆ ਜੀ। ਬੜੇ ਵੱਡੇ ਇੱਕ ਮੈਂ ਆਗੂ ਹੀ ਕਹਾਂਗਾ, ਬਲਾਕ ਸੰਮਤੀ ਅਕਾਲੀ ਦਲ ਵੱਲੋਂ ਲੜੀ ਇਹਨਾਂ ਨੇ, ਅੱਜ ਛੱਡ ਕੇ ਪਾਰਟੀ ਤੁਹਾਡੇ ਜੁਆਇਨ ਕਰ ਰਹੇ।
ਅੱਜ ਬਹੁਤ ਹੀ ਮੈਂ ਸਮਝਦਾ ਸੁਭਾਗਾ ਦਿਨ ਹੈ ਕਿ ਜਿਹੜੇ ਬੜੇ ਦਿੱਗਜ ਮੈਂ ਕਹਾਂਗਾ, ਜਿਨ੍ਹਾਂ ਦਾ ਅਸਰ ਰਸੂਖ ਹੈ ਏਰੀਏ 'ਚ ਬਹੁਤ ਜ਼ਿਆਦਾ, ਔਰ ਉਹਨਾਂ ਨੇ ਪਹਿਲਾਂ ਬਲਾਕ ਸੰਮਤੀ ਅਕਾਲੀ ਦਲ ਤੋਂ ਲੜੀ ਸਰਦਾਰ ਹਰਚਰਨ ਸਿੰਘ ਜੀ, ਫਿਰ ਇਹ ਸਾਡੇ ਝੰਡੇ ਚੱਕ ਦੇ ਮੈਂਬਰ ਸਰਵਣ ਸਿੰਘ ਜੀ, ਫਿਰ ਇਹ ਬਾਕੀ ਜਿਹੜੇ ਇਹਨਾਂ ਦੀ ਟੀਮ ਦੇ ਨਾਲ ਜਿਹੜੇ ਬੰਦੇ ਆਏ ਨੇ, ਇਹ ਸਾਰੇ ਹੀ ਆਪਣੇ ਆਪਣੇ ਇਲਾਕੇ, ਆਪਣੇ ਆਪਣੇ ਪਿੰਡ ਦੇ ਸਿਰ ਕੱਢ ਬੰਦੇ ਨੇ। 22 ਦੇ ਵਿੱਚ ਜੋ ਆਮ ਪਾਰਟੀ ਨੇ ਸੁਪਨੇ ਦਿਖਾਏ ਲੋਕਾਂ ਨੂੰ ਕਿ ਅਸੀਂ ਬੜਾ ਰਾਮ ਰਾਜ ਲੈ ਕੇ ਆਵਾਂਗੇ, ਬੜੀ ਡਿਵੈਲਪਮੈਂਟ ਕਰਾਵਾਂਗੇ, ਕਰਪਸ਼ਨ ਬੰਦ ਕਰ ਦਿਆਂਗੇ ਅਸੀਂ, ਪਤਾ ਨਹੀਂ ਕਿਆ ਕਿਆ ਇਹਨਾਂ ਨੇ ਦਿੱਤੇ ਲਾਰੇ, 1000 ਰੁਪਇਆ ਬੀਬੀਆਂ ਨੂੰ ਦੇ ਦਿਆਂਗੇ ਪਰ ਮੰਥ। ਲੋਕਾਂ ਨੇ ਬੜੀਆਂ ਚਾਵਾਂ ਸੱਧਰਾਂ ਦੇ ਨਾਲ ਇਹ ਪਾਰਟੀ ਲਿਆਂਦੀ, ਪਰ 4 ਸਾਲ ਦੇ ਵਿੱਚ ਹੁਣ ਲੋਕਾਂ ਨੇ ਦੇਖ ਲਿਆ ਵੀ ਇਹਨਾਂ ਦੇ ਵਿੱਚ ਕੋਈ ਗੱਲ ਨਹੀਂ ਹੈ, ਇਹ ਐਵੇਂ ਲਾਰੇਬਾਜ਼ੀ ਹੈ। ਦਿੱਲੀਓਂ ਤੇ ਆਮ ਪਾਰਟੀ ਨੂੰ ਇਹਨਾਂ ਨੇ ਭਜਾਤਾ ਲੋਕਾਂ ਨੇ, ਤੇ ਹੁਣ ਪੰਜਾਬ ਦੇ ਵਿੱਚ ਇਹਨਾਂ ਦੀ ਵਾਰੀ ਹੈ। ਆਪਣੇ ਆਪ ਲੋਕ ਸਮਝ ਰੱਖਦੇ ਨੇ, ਪੰਜਾਬ ਦੇ ਲੋਕਾਂ ਨੂੰ ਮੂਰਖ ਨਹੀਂ ਤੁਸੀਂ ਕਹਿ ਸਕਦੇ, ਬਹੁਤ ਇੰਟੈਲੀਜੈਂਟ ਨੇ। ਜੇ ਇਹ ਸਿਰ ਤੇ ਚੁੱਕ ਕੇ ਲੈ ਕੇ ਆਉਂਦੇ ਨਾ, ਤੇ ਫਿਰ ਇਹਨਾਂ ਨੂੰ ਲਾਹੁਣਾ ਵੀ ਆਉਂਦਾ। ਇਹਨਾਂ ਨੇ 92 ਸੀਟਾਂ ਇਹਨਾਂ ਦੀ ਆਮ ਪਾਰਟੀ ਨੂੰ ਉਹਨਾਂ ਦੀ ਤਵੱਕੁਆਤ ਤੋਂ ਜ਼ਿਆਦਾ ਦਿੱਤੀਆਂ। ਉਹਨਾਂ ਨੇ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਵੀ 92 ਸੀਟਾਂ ਸਾਨੂੰ ਮਿਲ ਜਾਣਗੀਆਂ, ਲੇਕਿਨ ਪੰਜਾਬੀਆਂ ਨੇ ਦਿੱਤੀਆਂ ਇਹ ਸੋਚ ਕੇ ਕਿ ਅਸੀਂ ਰਵਾਇਤੀ ਪਾਰਟੀਆਂ ਤੋਂ ਪਿੱਛੇ ਹਟ ਕੇ ਤੇ ਇਹਨਾਂ ਨੂੰ ਇੱਕ ਚਾਂਸ ਦੇ ਕੇ ਦੇਖੀਏ ਵੀ ਸ਼ਾਇਦ ਜੋ ਕਹਿੰਦੇ ਪਏ ਨੇ ਕਰਕੇ ਦਿਖਾ ਦੇਣ। ਲੇਕਿਨ ਹੁਣ ਬਹੁਤ ਨਿਰਾਸ਼ਾ ਦਾ ਆਲਮ ਹੈ ਪੰਜਾਬ ਦੇ ਵਿੱਚ, ਲੋਕ ਵਾਪਸ ਪਰਤਦੇ ਪਏ ਨੇ। ਅੱਜ ਵੀ ਤੁਸੀਂ ਦੇਖਦੇ ਪਏ ਹੋ ਕਿ ਇਹ ਜਿੰਨੀਆਂ ਸ਼ਖਸੀਅਤਾਂ ਨੇ, ਇਹ ਬਹੁਤ ਸਿਰ ਕੱਢ ਬੰਦੇ ਨੇ। ਦੀਨਾਨਗਰ ਦੀ ਸਿਆਸਤ ਦੇ ਵਿੱਚ ਇਹ ਭੁਚਾਲ ਲਿਆਉਣ ਵਾਲੇ ਬੰਦੇ ਨੇ, ਜਿਹੜੇ ਉਧਰੋਂ ਛੱਡ ਕੇ ਵਾਪਸ ਆਏ ਨੇ ਔਰ ਸਾਡਾ ਸਾਥ ਦੇਣ ਦਾ ਵਾਅਦਾ ਕੀਤਾ ਇਹਨਾਂ ਨੇ। ਇਹ ਆਪਣਾ ਤੁਸੀਂ ਇਹ ਵੀ ਦੇਖ ਲਓ ਕਿ ਕੋਈ ਇਹ ਨਹੀਂ ਵੀ ਅਸੀਂ ਕੋਈ ਜ਼ਬਰਦਸਤੀ ਕਿਸੇ ਨੂੰ ਜਾਂ ਕਿਸੇ ਨੂੰ ਮੋਲਡ ਕਰਕੇ ਲਿਆ ਰਹੇ ਹਾਂ ਜਾਂ ਕਿਸੇ ਦੇ ਪਿੰਡ ਜਾ ਕੇ ਉਹਨਾਂ ਨੂੰ ਕੋਈ ਭੰਨ ਤੋੜ ਕਰ ਰਹੇ ਹਾਂ, ਨਹੀਂ, not at all. ਮੈਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦੀ ਹਾਂ ਕਿ ਇਹ ਮੇਰੇ ਘਰ ਆਪ ਚੱਲ ਕੇ ਆਏ ਨੇ ਕਿ ਅਸੀਂ ਬਾਊ ਜੀ ਤੁਹਾਡਾ ਔਰ ਮੈਡਮ ਦਾ ਅਸੀਂ ਸਾਥ ਦੇਣਾ ਚਾਹੁੰਦੇ ਹਾਂ। ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ, welcome ਕਰਦਾ ਔਰ ਮੈਂ ਅਸ਼ੋਰੈਂਸ ਵੀ ਦਿੰਦਾ ਕਿ ਜਿਹੜੀਆਂ ਆਸਾਂ ਉਮੀਦਾਂ ਲੈ ਕੇ ਆਏ ਨੇ, ਅਸੀਂ ਉਹਦੇ ਤੇ ਪੂਰੇ ਖਰੇ ਉਤਰਨ ਦੀ ਕੋਸ਼ਿਸ਼ ਕਰਾਂਗੇ। ਖਾਸ ਤੌਰ ਤੇ ਇਹਨਾਂ ਨੂੰ ਪਤਾ ਹੈ ਇਸ ਗੱਲ ਦਾ ਕਿ ਟਰੱਕ ਯੂਨੀਅਨ ਇੱਥੇ ਹੈਗੀ ਹੈ। ਇਸ ਟਰੱਕ ਯੂਨੀਅਨ ਦੇ ਵਿੱਚ ਜੋ ਖਰਾਬੀਆਂ ਇਹਨਾਂ ਨੇ ਕੀਤੀਆਂ ਨੇ ਆਮ ਪਾਰਟੀ ਨੇ 4 ਸਾਲ ਦੇ ਵਿੱਚ, ਜਿਹੜੇ ਇੱਥੋਂ ਦਾ ਸੈਲਫ ਸਟਾਈਲਡ ਸੋ ਕਾਲਡ ਹਲਕਾ ਇੰਚਾਰਜ ਜਿਹਨੂੰ ਕਹਿੰਦੇ ਆ, ਮੈਂ ਤੇ ਉਸ ਗੱਲੋਂ ਵੀ ਬੜਾ ਹੈਰਾਨ ਆ। ਹਲਕਾ ਇੰਚਾਰਜ ਉਹ ਹੁੰਦਾ ਜਿਹਨੂੰ ਲੋਕੀ ਮੈਂਡੇਟ ਦਿੰਦੇ ਆ, ਵੋਟਾਂ ਦੇ ਨਾਲ ਜਿਹਨੂੰ ਜਿਤਾਉਂਦੇ ਨੇ, ਉਹ ਹਲਕੇ ਦਾ ਇੰਚਾਰਜ ਹੈ, ਨਾ ਕਿ ਜਿਹਨੂੰ ਲੋਕੀ ਹਰਾ ਕੇ ਭੇਜਦੇ ਨੇ, ਉਹ ਹਲਕੇ ਦਾ ਇੰਚਾਰਜ ਹੈ। ਇਹ ਨਵਾਂ ਹੀ ਇੱਥੋਂ ਇੱਕ ਸਿਸਟਮ ਚੱਲ ਗਿਆ ਦਾ। ਸੋ ਮੈਂ ਜਿਹੜੀਆਂ ਇਹਨਾਂ ਦੀਆਂ ਉਮੀਦਾਂ ਨੇ, ਉਹਨਾਂ ਤੇ ਪੂਰਾ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗੇ ਅਸੀਂ ਔਰ ਇਹਨਾਂ ਨੂੰ ਆਪਣੇ ਬਣਦਾ ਆਦਰ ਸਤਿਕਾਰ ਪੂਰਾ ਦੇਵਾਂਗੇ।